ਅਕਾਲ ਪਿਆਰੇ ਦੋਸਤੋ, ਆਸ ਤੇ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਫੇਰ ਨਵੀਂ ਕਹਾਣੀ ਦੇ ਨਾਲ ਤੁਹਾਡੇ ਸਾਹਮਣੇ ਰੂਬਰੂ। ਸਾਡੀ ਅੱਜ ਦੀ ਕਹਾਣੀ ਜਿਹੜੀ ਹੈਗੀ ਆ, ਉਹ ਦਰਖਤ ਦੇ ਦੋ ਪੱਤਿਆਂ ਦੇ ਉੱਤੇ ਨਿਰਭਰ ਹੈ ਕਿ ਦਰਖਤ ਦੇ ਪੱਤੇ ਸਾਨੂੰ ਕੀ ਸਿਖਾਉਂਦੇ ਆ, ਉਹ ਆਪਾਂ ਇਸ ਕਹਾਣੀ ਦੇ ਵਿੱਚ ਜਿਹੜਾ ਉਹ ਚਰਚਾ ਕਰਾਂਗੇ। ਇੱਕ ਨਦੀ ਦੇ ਕਿਨਾਰੇ ਇੱਕ ਦਰਖਤ ਹੁੰਦਾ ਹੈ, ਤਾਂ ਜਿਹੜੀ ਆ ਕਿ ਪੱਤਝੜ ਦੀ ਰੁੱਤ ਹੋਣ ਕਰਕੇ ਜਿਹੜੇ ਪੱਤੇ ਹੈਗੇ ਆ ਉਹ ਅਕਸਰ ਗਿਰਿਆ ਕਰਦੇ ਆ, ਕਿਰਦੇ ਆ। ਤਾਂ ਇੱਦਾਂ ਹੀ ਹੋਇਆ ਕਿ ਨਦੀ ਦੇ ਵਿੱਚ ਦੋ ਪੱਤੇ ਜਿਹੜੇ ਆ ਉਹ ਦਰਖਤ ਤੋਂ ਟੁੱਟ ਕੇ ਨਦੀ ਦੇ ਵਿੱਚ ਗਿਰਦੇ ਆ। ਤਾਂ ਇੱਕ ਪੱਤਾ ਕੀ ਹੈ ਉਹ ਟੇਢਾ, ਯਾਨੀ ਕਿ ਟੇਢਾ ਉਹ ਨਦੀ ਦੇ ਵਿੱਚ ਗਿਰ ਜਾਂਦਾ ਅਤੇ ਇੱਕ ਫਲੈਟ ਜਿਹੜਾ ਉਹ ਨਦੀ ਦੇ ਵਿੱਚ ਗਿਰ ਜਾਂਦਾ। ਸੋ ਦੋਨੇ ਪੱਤਿਆਂ ਦਾ ਆਪਸੀ ਸੋਚ ਕੀ ਹੈ, ਉਹੀ ਸਾਡੇ ਜੀਵਨ ਦੀ ਅਸਲ ਸੋਚ ਹੈ। ਜੋ ਪੱਤੇ ਸੋਚ ਰਹੇ ਆ ਉਹੀ ਅਸੀਂ ਅੱਜ ਕੱਲ੍ਹ ਆਪਣੇ ਜੀਵਨ ਵਿੱਚ ਸੋਚ ਰਹੇ ਹਾਂ, ਜੋ ਮੈਂ ਕਹਿਣਾ ਚਾਹੁੰਦਾ। ਉਹ ਜਿਹੜਾ ਪੱਤਾ ਟੇਢਾ ਗਿਰਿਆ ਹੁੰਦਾ ਇਸ ਤਰੀਕੇ ਦੇ ਨਾਲ, ਜਿਹੜਾ ਨਦੀ ਦੇ ਵਿੱਚ ਗਿਰਿਆ ਹੁੰਦਾ, ਤਾਂ ਉਹ ਸੋਚਦਾ ਕਿ ਅੱਜ ਮੈਂ ਜਿਹੜਾ ਨਦੀ ਨੂੰ ਉਸ ਦੇ ਤੱਟ ਤੱਕ ਅੱਗੇ ਵਧਣ ਨਹੀਂ ਦੇਣਾ, ਮੈਂ ਪੂਰਾ ਜ਼ੋਰ ਲਾ ਦੇਣਾ ਕਿ ਨਦੀ ਨੂੰ ਇਹਦੇ ਜਿਹੜੇ ਆ ਐਂਡ ਤੱਕ ਨਹੀਂ ਪਹੁੰਚਣ ਦੇਣਾ ਅਤੇ ਇਹਦਾ ਪਾਣੀ ਮੈਂ ਇੱਥੇ ਹੀ ਰੋਕ ਕੇ ਰੱਖਣਾ। ਸੋ ਉਹ ਪੱਤੇ ਦੀ ਸੋਚ ਹੁੰਦੀ ਹੈ ਕਿ ਮੈਂ ਜੇ ਪੂਰਾ ਜ਼ੋਰ ਲਾ ਲੈਣਾ ਕਿ ਨਦੀ ਦਾ ਵਹਾਅ ਜਿਹੜਾ ਹੈਗਾ ਉਹ ਅਗਾਂਹ ਅੱਗੇ ਨਾ ਵੱਧ ਸਕੇ। ਅਤੇ ਇਹਦੇ ਓਪੋਜ਼ਿਟ ਜਿਹੜਾ ਦੂਜਾ ਪੱਤਾ ਹੁੰਦਾ, ਜਿਹੜਾ ਹੈ ਫਲੈਟ ਗਿਰਿਆ ਹੁੰਦਾ, ਪੱਧਰਾ ਗਿਰਿਆ ਹੁੰਦਾ, ਤਾਂ ਉਹ ਪਾਣੀ ਦੇ ਵਹਾਅ ਦੇ ਨਾਲ ਜਿਹੜਾ ਉਹ ਵਹਿ ਰਿਹਾ ਹੁੰਦਾ। ਤਾਂ ਉਹ ਇਹ ਸੋਚ ਰਿਹਾ ਹੁੰਦਾ ਕਿ ਮੈਂ ਪਾਣੀ ਨੂੰ ਵਹਾ ਕੇ ਲੈ ਜਾ ਰਿਹਾ, ਪਾਣੀ ਮੇਰੀ ਕਮਾਂਡ ਮੰਨ ਰਿਹਾ, ਯਾਨੀ ਕਿ ਨਦੀ ਮੇਰੀ ਕਮਾਂਡ ਮੰਨ ਰਹੀ ਹੈ, ਜੇਕਰ ਮੈਂ ਜਾ ਰਿਹਾ ਤਾਂ ਪਿੱਛੇ ਪਿੱਛੇ ਪਾਣੀ ਜਿਹੜਾ ਉਹ ਆ ਰਿਹਾ। ਤਾਂ ਕਹਿਣ ਦਾ ਭਾਵ ਦੋਨੇ ਪੱਤੇ ਆਪਸ ਦੇ ਵਿੱਚ ਜੋ ਸੋਚੀ ਜਾਂਦੇ ਆ, ਐਕਚੁਅਲ 'ਚ ਉਹ ਨਹੀਂ ਹੋ ਰਿਹਾ। ਨਦੀ ਨੂੰ ਦੋਨਾਂ ਦੀ ਪ੍ਰਸਥਿਤੀ ਨਾਲ ਕੋਈ ਲੈਣਾ ਦੇਣਾ ਨਹੀਂ, ਨਦੀ ਨੂੰ ਉਹਨਾਂ ਦੋਨਾਂ ਦੀ ਜਿਹੜੀ ਸੋਚ ਨਾਲ ਕੋਈ ਲੈਣਾ ਦੇਣਾ ਨਹੀਂ। ਜੇਕਰ ਜਿਹੜਾ ਟੇਢਾ ਗਿਰਿਆ ਪੱਤਾ ਸੋਚ ਰਿਹਾ ਕਿ ਮੈਂ ਨਦੀ ਰੋਕ ਲਵਾਂਗਾ, ਸੰਭਵ ਹੀ ਨਹੀਂ ਹੈ। ਅਤੇ ਜੇਕਰ ਫਲੈਟ ਗਿਰਿਆ ਪੱਤਾ ਕਹਿ ਰਿਹਾ ਕਿ ਮੈਂ ਨਦੀ ਨੂੰ ਵਹਾ ਕੇ ਲੈ ਜਾਵਾਂਗਾ, ਤਾਂ ਉਹ ਵੀ ਸੰਭਵ ਨਹੀਂ ਹੈ। ਸੋ ਐਟ the and ਕਹਾਣੀ ਕੀ ਕਹਿਣਾ ਚਾਹੁੰਦੀ ਹੈ ਕਿ ਜਿਹੜਾ ਅੱਜ ਦਾ ਮਨੁੱਖ ਹੈ ਉਹ ਇਹੀ ਸੋਚ ਰਿਹਾ ਕਿ ਜੋ ਜੀਵਨ ਹੈ ਉਹ ਮੇਰੇ ਤਰੀਕੇ ਦੇ ਨਾਲ ਚੱਲੇ, ਜੋ ਆਉਣ ਵਾਲੀਆਂ ਸਥਿਤੀਆਂ ਮੇਰੇ ਜੀਵਨ 'ਚ ਆਉਣੀਆਂ ਉਹ ਮੇਰੇ ਹੀ ਤਰੀਕੇ ਦੇ ਨਾਲ ਵਾਪਰਨ। ਪਰ ਇੱਦਾਂ ਨਹੀਂ ਹੁੰਦਾ, ਕਿਉਂਕਿ ਸਾਡੀ ਪਲੈਨਿੰਗ ਕੰਮ ਨਹੀਂ ਕਰਦੀ। ਕੁਛ ਚੀਜ਼ਾਂ ਜਿਹੜੀਆਂ ਨੇ, ਜੋ ਪਰਮਾਤਮਾ 'ਤੇ ਵਿਸ਼ਵਾਸ ਕਰਦੇ ਨੇ ਉਹ ਪਰਮਾਤਮਾ ਕਹਿੰਦੇ ਹਨ, ਕੋਈ ਕੁਦਰਤ ਦੀ ਗੱਲ ਕਰਦਾ। ਸੋ ਇਹ ਪਰਮਾਤਮਾ ਜਾਂ ਕੁਦਰਤ ਨੇ ਆਪਣੇ ਹੱਥ 'ਚ ਰੱਖੀਆਂ ਹੋਈਆਂ, ਕਦੋਂ ਕੀ ਵਾਪਰਨਾ ਹੈ ਇਹ ਉਸ ਨੂੰ ਹੀ ਪਤਾ ਹੈ। ਸੋ ਆਪਾਂ ਨੂੰ ਪੱਤਿਆਂ ਵਾਂਗੂ ਜਿੱਦ ਨਹੀਂ ਕਰਨੀ ਚਾਹੀਦੀ, ਸਾਨੂੰ ਉਸ ਦੀਆਂ ਜਿਹੜੀਆਂ ਕਹਾਣੀਆਂ ਉਹਦੇ 'ਤੇ ਹੀ ਸੱਟ ਦੇਣੀਆਂ ਚਾਹੀਦੀਆਂ। ਸਾਨੂੰ ਆਪਣਾ ਜੀਵਨ ਜਿਹੜਾ ਹੈਗਾ ਉਹ ਅੱਛੇ ਤਰੀਕੇ ਦੇ ਨਾਲ ਜਿਉਣਾ ਚਾਹੀਦਾ।
ਅਤੇ ਸਦਾ ਖੁਸ਼ ਰਹਿਣਾ ਚਾਹੀਦਾ। ਅਗਰ ਕੋਈ ਦੁੱਖ ਵਾਲੀ ਜਿਹੜੀ ਘਟਨਾ ਸਾਡੇ ਨਾਲ ਵਾਪਰਦੀ ਹੈ ਤਾਂ ਸਾਨੂੰ ਜ਼ਿਆਦਾ ਦੁਖੀ ਨਹੀਂ ਹੋਣਾ ਚਾਹੀਦਾ, ਸਗੋਂ ਭਾਣਾ ਮੰਨਣਾ ਚਾਹੀਦਾ। ਅਤੇ ਜੇਕਰ ਸਾਡੇ ਕੋਲ ਬਹੁਤ ਸਾਰਾ ਧਨ ਜਾਂ ਖੁਸ਼ੀ ਆ ਜਾਂਦੀ ਹੈ ਤਾਂ ਫਿਰ ਜ਼ਿਆਦਾ ਖੁਸ਼ ਵੀ ਨਹੀਂ ਹੋਣਾ ਚਾਹੀਦਾ, ਅਤੇ ਉਹ ਵੀ ਇੱਕ ਲੈਵਲ ਦੇ ਵਿੱਚ ਰਹਿ ਕੇ ਹੀ ਖੁਸ਼ੀ ਮਨਾਉਣੀ ਚਾਹੀਦੀ ਹੈ, ਤਾਂ ਜੋ ਸਾਡਾ ਜਿਹੜਾ ਜੀਵਨ ਹੈ ਉਹ ਵਧੀਆ ਤਰੀਕੇ ਦੇ ਨਾਲ ਜਿਹੜਾ ਉਹ ਚੱਲ ਸਕੇ। ਜਦੋਂ ਅਸੀਂ ਆਪਣੀਆਂ ਪਲੈਨਿੰਗਾਂ ਕੁਦਰਤ ਦੇ ਉੱਤੇ ਥੋਪਣ ਲੱਗ ਜਾਂਦੇ ਹਾਂ ਅਤੇ ਉਸ ਦੇ ਓਪੋਜ਼ਿਟ ਉਹ ਚੀਜ਼ਾਂ ਨਹੀਂ ਵਾਪਰਦੀਆਂ ਤਾਂ ਫਿਰ ਅਸੀਂ ਉਦਾਸ ਹੁੰਦੇ ਹਾਂ। ਸੋ ਇਸ ਕਰਕੇ ਭਾਣਾ ਮੰਨ ਕੇ ਆਪਣਾ ਜੀਵਨ ਜਿਹੜਾ ਮਿਹਨਤ ਕਰਦੇ ਰਹਿਣੀ ਚਾਹੀਦੀ ਹੈ, ਅਤੇ ਮਿਹਨਤ ਦਾ ਫਲ ਇੱਕ ਨਾ ਇੱਕ ਦਿਨ ਸਾਨੂੰ ਜ਼ਰੂਰ ਮਿਲਦਾ ਹੈ, ਅਤੇ ਅੱਜ ਨਹੀਂ ਤਾਂ ਕੱਲ੍ਹ ਜ਼ਰੂਰ ਮਿਲੇਗਾ। ਦੇਰ ਆਏ ਦਰੁਸਤ ਆਏ, ਕਹਿਣ ਦਾ ਭਾਵ ਕਿ ਜੇਕਰ ਅੱਜ ਸਾਡੀ ਮਿਹਨਤ ਦਾ ਫਲ ਨਹੀਂ ਮਿਲ ਰਿਹਾ ਤਾਂ ਕੱਲ੍ਹ ਨੂੰ ਡੈਫੀਨੇਟਲੀ ਉਹ ਸਾਨੂੰ ਫਲ ਜ਼ਰੂਰ ਮਿਲੂਗਾ। ਸੋ ਇਸ ਕਰਕੇ ਸਦਾ ਮਿਹਨਤ ਕਰਦੇ ਰਹੋ ਅਤੇ ਖੁਸ਼ ਰਹੋ। ਜ਼ਿੰਦਗੀ ਜ਼ਿੰਦਾਬਾਦ। ਬਹੁਤ ਧੰਨਵਾਦ।